ਗੋਲਡੀ ਬਰਾੜ, ਲਾਰੈਂਸ ਬਿਸ਼ਨੋਈ ਦਾ ਖਾਸਮ ਖਾਸ, ਜਿਹਦਾ ਇੱਕ ਇੰਟਰਵਿਊ ਸਾਹਮਣੇ ਆਇਆ ਹੈ, ਉਸਨੇ ਸਲਮਾਨ ਖਾਨ ਨੂੰ ਅਹੰਕਾਰੀ ਦੱਸਿਆ ਹੈ। ਗੈਂਗਸਟਰ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਪੰਜਾਬ ਦੀ ਕਿਹੜੀ ਜੇਲ੍ਹ 'ਚ ਹੋਈ ਸੀ ਜਾਂ ਫਿਰ ਪੰਜਾਬ ਦੇ ਬਾਹਰੋਂ ਕਿਹੜੀ ਜੇਲ੍ਹ 'ਚ ਹੋਈ ਸੀ, ਇਸ ਦਾ ਖੁਲਾਸਾ ਹਜੇ ਤੱਕ ਨਹੀਂ ਹੋਇਆ ਹੈ। ਹਾਈ ਕੋਰਟ ਵੱਲੋਂ ਵੀ ਪੰਜਾਬ ਸਰਕਾਰ ਨੂੰ ਇਸ ਨੂੰ ਲੈ ਕੇ ਫਟਕਾਰ ਪਾਈ ਜਾ ਚੁੱਕੀ ਹੈ, ਪਰ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਕਿੱਥੋਂ ਆਇਆ ਹੈ, ਹਜੇ ਵੀ ਪਹੇਲੀ ਬਣਿਆ ਹੋਇਆ ਹੈ। ਹੁਣ ਲਾਰੈਂਸ ਬਿਸ਼ਨੋਈ ਦੇ ਕਰੀਬੀ ਗੋਲਡੀ ਬਰਾੜ ਨੇ ਇੱਕ ਨਿਊਜ਼ ਚੈਨਲ ਨੂੰ ਇੰਟਰਵਿਊ ਦਿੱਤੀ ਹੈ। ਹਾਲਾਂਕਿ ਉਹ ਨਿਊਜ਼ ਚੈਨਲ ਇਹ ਵੀ ਕਹਿੰਦਾ ਹੈ ਕਿ ਅਸੀਂ ਗੋਲਡੀ ਬਰਾੜ ਦੀ ਆਵਾਜ਼ ਦੀ ਪੁਸ਼ਟੀ ਨਹੀਂ ਕਰਦੇ, ਪਰ ਇਹ ਖਬਰ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਸਨੇ ਸਾਫ਼ ਆਖਿਆ ਕਿ ਹੁਣ ਅਸੀਂ ਸਲਮਾਨ ਖਾਨ ਫਿਲਮ ਸਟਾਰ ਉਸ ਨੂੰ ਨਹੀਂ ਛੱਡਾਂਗੇ। ਇਸ ਤੋਂ ਇਲਾਵਾ ਉਸਨੇ ਹੋਰ ਵੀ ਕਈ ਖੁਲਾਸੇ ਕੀਤੇ ਨੇ। ਤੁਹਾਨੂੰ ਦੱਸ ਦਈਏ ਕਿ ਪੰਜਾਬੀ ਸਿੰਗਰ ਸਿੱਧੂ ਮੂਸੇਵਾਲਾ ਦੇ ਕਤਲ ਕਾਂਡ ਦਾ ਮਾਸਟਰਮਾਈਂਡ ਗੋਲਡੀ ਬਰਾੜ ਹੀ ਹੈ। ਸਿੱਧੂ ਮੂਸੇਵਾਲਾ ਦਾ ਕਤਲ 29 ਮਈ 2022 ਨੂੰ ਹੋਇਆ ਸੀ ਤੇ ਉਸ ਜ਼ਿੰਮੇਵਾਰੀ ਲਈ ਸੀ ਲਾਰੈਂਸ ਬਿਸ਼ਨੋਈ ਤੇ ਗੋਲਡੀ ਬਰਾੜ ਨੇ। ਗੋਲਡੀ ਬਰਾੜ ਨੇ ਇਹ ਵੀ ਆਖਿਆ ਕਿ ਉਹ ਕੋਈ ਅੱਤਵਾਦੀ ਨਹੀਂ, ਉਹਨੇ ਆਪਣੇ ਆਪ ਨੂੰ ਦੇਸ਼ ਭਗਤ ਦੱਸਿਆ ਹੈ ਤੇ ਆਖਿਆ ਕਿ ਸਾਡਾ ਕਿਸੇ ਵੀ ਦੇਸ਼ ਵਿਰੋਧੀ ਅਨਸਰ ਦੇ ਨਾਲ ਕੋਈ ਵਾਸਤਾ ਨਹੀਂ ਹੈ। ਗੋਲਡੀ ਨੇ ਇਹ ਵੀ ਦਾਅਵਾ ਕੀਤਾ ਕਿ ਰਾਜਸਥਾਨ ਦੇ ਵਿੱਚ ਰਾਸ਼ਟਰੀ ਰਾਜਪੂਤ ਕਰਨੀ ਸੈਨਾ ਦੇ ਮੁਖੀ ਸੁਖਦੇਵ ਸਿੰਘ ਗੋਗਾ ਮੇੜੀ ਨੂੰ ਪ੍ਰਾਪਰਟੀ ਵਿਵਾਦ ਕਰਕੇ ਉਹਨਾਂ ਨੇ ਹੀ ਮਾਰਿਆ ਸੀਗਾ। ਕੈਨੇਡਾ ਦੇ ਵਿੱਚ ਗੈਂਗਸਟਰ ਸੁੱਖਾ ਦੁਨਕੇ ਦੀ ਹੱਤਿਆ ਵੀ ਉਹਦੇ ਗੈਂਗ ਨੇ ਕਰਵਾਈ, ਇਹ ਦਾਅਵਾ ਗੋਲਡੀ ਬਰਾੜ ਵੱਲੋਂ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਕੈਨੇਡਾ ਦੇ ਵਿੱਚ ਪੰਜਾਬੀ ਸਿੰਗਰ ਗਿੱਪੀ ਗਰੇਵਾਲ ਦੇ ਘਰ ਦੇ ਵਿੱਚ ਉਹਨਾਂ ਨੇ ਹੀ ਗੋਲੀਆਂ ਚਲਵਾਈਆਂ ਸਨ ਤੇ ਰੈਪਰ ਹਨੀ ਸਿੰਘ ਕੋਲੋਂ ਪੈਸਿਆਂ ਲਈ ਹੀ ਉਹਨਾਂ ਨੇ ਹੀ ਕਾਲ ਕੀਤੀ ਸੀ। ਉਹਦਾ ਇਹ ਵੀ ਕਹਿਣਾ ਹੈ ਕਿ ਸਾਡੀ ਉਹਨਾਂ ਨਾਲ ਕੋਈ ਨਿੱਜੀ ਰੰਜਿਸ਼ ਨਹੀਂ ਹੈ। ਗੋਲਡੀ ਬਰਾੜ ਨੇ ਹੁਣ ਅੱਤਵਾਦੀ ਅਰਸ਼ਦੀਪ ਸਿੰਘ ਢੱਲਾ ਉਰਫ ਅਰਸ਼ ਢੱਲਾ, ਉਹ ਵੀ ਕਿਹਾ ਸਾਡੇ ਨਿਸ਼ਾਨੇ ਤੇ ਹੈ ਤੇ ਨਾਲ ਦੀ ਨਾਲ ਸਲਮਾਨ ਖਾਨ ਦੇ ਵਾਸਤੇ ਵੀ ਆਖਿਆ ਕਿ ਅਸੀਂ ਉਹਨਾਂ ਨੂੰ ਛੱਡਾਂਗੇ ਨਹੀਂ, ਸਾਡੇ ਕੋਲ ਹਥਿਆਰਾਂ ਦੀ ਵੀ ਕੋਈ ਕਮੀ ਨਹੀਂ ਹੈ। ਤੁਹਾਨੂੰ ਇਹ ਵੀ ਦੱਸ ਦਈਏ ਕਿ 18 ਦਿਨ ਪਹਿਲੇ ਭਾਰਤ ਸਰਕਾਰ ਵੱਲੋਂ ਗੋਲਡੀ ਬਰਾੜ ਨੂੰ ਅੱਤਵਾਦੀ ਘੋਸ਼ਿਤ ਕੀਤਾ ਗਿਆ ਹੈ। ਤੁਹਾਨੂੰ ਪਹਿਲੇ ਦੱਸ ਚੁੱਕੇ ਹਾਂ ਕਿ ਗੋਲਡੀ ਨੇ 29 ਮਈ 2022 ਨੂੰ ਪੰਜਾਬੀ ਸਿੰਗਰ ਸਿੱਧੂ ਮੂਸੇਵਾਲਾ ਦੀ ਜਿਹੜੀ ਹੱਤਿਆ ਹੋਈ ਸੀ, ਉਹਦੀ ਜ਼ਿੰਮੇਵਾਰੀ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਲਈ ਸੀ। ਗੋਲਡੀ ਬਰਾੜ ਦੇ ਖਿਲਾਫ ਦੋ ਪੁਰਾਣੇ ਕੇਸਾਂ ਦੇ ਵਿੱਚ ਰੈੱਡ ਕਾਰਨਰ ਨੋਟਿਸ ਵੀ ਜਾਰੀ ਕੀਤਾ ਜਾ ਚੁੱਕਿਆ ਹੈ, ਪਰ ਹਜੇ ਤੱਕ ਉਹਨੂੰ ਫੜਿਆ ਨਹੀਂ ਜਾ ਸਕਿਆ। ਕੁਝ ਸਮਾਂ ਪਹਿਲਾਂ ਉਹਦੀ ਲੋਕੇਸ਼ਨ ਅਮਰੀਕਾ ਦੇ ਕੈਲੀਫੋਰਨੀਆ 'ਚ ਦੱਸੀ ਗਈ ਸੀ। ਇੱਕ ਵਾਰ ਤਾਂ ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ ਆਇਆ ਸੀ ਕਿ ਅਸੀਂ ਗੋਲਡੀ ਬਰਾੜ ਨੂੰ ਵਿਦੇਸ਼ ਦੇ ਵਿੱਚ ਡਿਟੇਨ ਕਰ ਲਿਆ ਹੈ ਤੇ ਛੇਤੀ ਉਸ ਨੂੰ ਭਾਰਤ ਲਿਆਂਦਾ ਜਾਵੇਗਾ, ਪਰ ਇਹ ਦਾਅਵਾ ਹਵਾ ਹਵਾਈ ਸਾਬਤ ਹੋਇਆ। ਤੁਹਾਨੂੰ ਦੱਸਦੇ ਹਾਂ ਕਿ ਆਖਰਕਾਰ ਗੋਲਡੀ ਬਰਾੜ ਦਾ ਕਹਿਣਾ ਕੀ ਹੈ। ਉਹਦਾ ਸਾਫ਼ ਕਹਿਣਾ ਹੈ ਕਿ ਸਾਡੇ ਗੈਂਗ ਦਾ ਕਿਸੇ ਵੀ ਅੱਤਵਾਦੀ ਸੰਗਠਨ ਦੇ ਨਾਲ ਕੋਈ ਲਿੰਕ ਨਹੀਂ ਹੈ। ਉਹਨਾਂ ਇਹ ਕਹਿਣਾ ਉਹਦਾ ਗੋਲਡੀ ਬਰਾੜ ਦਾ ਕਿ ਅਸੀਂ ਹਮੇਸ਼ਾ ਹੀ ਅੱਤਵਾਦੀ ਸੰਗਠਨਾਂ ਦੇ ਖਿਲਾਫ ਰਹੇ ਹਾਂ ਤੇ ਅੱਗੋਂ ਵੀ ਰਵਾਂਗੇ। ਇਹ ਕਹਿ ਕੇ ਉਹਨੇ ਆਪਣੇ ਆਪ ਨੂੰ ਦੇਸ਼ ਭਗਤ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਦੇਸ਼ ਵਿਰੋਧੀ ਗਤੀਵਿਧੀਆਂ ਦੇ ਵਿੱਚ ਉਹਨਾਂ ਦਾ ਗੈਂਗ ਤੇ ਨਾ ਹੀ ਉਹਨਾਂ ਦੇ ਗੈਂਗ ਦਾ ਕੋਈ ਮੈਂਬਰ ਸ਼ਾਮਿਲ ਹੈ। ਇਹ ਵੀ ਦਾਅਵਾ ਗੋਲਡੀ ਬਰਾੜ ਵੱਲੋਂ ਕੀਤਾ ਗਿਆ। ਗੋਲਡੀ ਬਰਾੜ ਨੇ ਆਪਣੇ ਐਂਟੀ ਬੰਬੀਹਾ ਗੈਂਗ ਦੇ ਨਾਲ ਜੁੜੇ ਜਿਹੜੇ ਬੰਦੇ ਨੇ, ਉਹਨਾਂ ਨੂੰ ਧਮਕੀ ਵੀ ਦਿੱਤੀ ਹੈ ਤੇ ਆਖਿਆ ਇਹ ਕੋਈ ਗੈਂਗਸਟਰ ਨਹੀਂ ਬਲਕਿ ਇਹ ਨਸ਼ੇੜੀ ਨੇ ਤੇ ਕੁਛ ਨੂੰ ਸਾਡੀ ਗੈਂਗ ਦੇ ਮੈਂਬਰਾਂ ਵੱਲੋਂ ਖਤਮ ਕਰ ਦਿੱਤਾ ਗਿਆ ਤੇ ਜਿਹੜੇ ਬਾਕੀ ਬਚੇ ਨੇ ਉਹਨਾਂ ਦੀ ਵੀ ਵਾਰੀ ਛੇਤੀ ਹੀ ਆਉਣ ਵਾਲੀ ਏ। ਤੇ ਇਹ ਵੀ ਕਿਹਾ ਗੋਲਡੀ ਬਰਾੜ ਨੇ ਕਿ ਅਸੀਂ ਕਿਸੇ ਸਰਕਾਰ ਦੇ ਅੱਗੇ ਸਰੈਂਡਰ ਨਹੀਂ ਕਰਾਂਗੇ, ਸਾਡੀ ਲੜਾਈ ਸਾਡੇ ਭਰਾਵਾਂ ਦੇ ਲਈ ਹਮੇਸ਼ਾ ਜਾਰੀ ਰਹੇਗੀ, ਅਸੀਂ ਭਗਵਾਨ ਦੇ ਅੱਗੇ ਸਰੈਂਡਰ ਕਰ ਚੁੱਕੇ ਹਾਂ। ਉਹ ਇਹ ਵੀ ਕਹਿੰਦਾ ਹੈ ਕਿ ਸੁਖਦੇਵ ਗੋਗਾਮੇੜੀ ਅਹੰਕਾਰੀ ਸੀ, ਇਸ ਕਰਕੇ ਉਹਨੂੰ ਅਸੀਂ ਮਰਵਾ ਦਿੱਤਾ ਹੈ। ਉਹਦੇ ਵਿੱਚ ਅਹੰਕਾਰ ਬਹੁਤ ਆ ਗਿਆ ਸੀ, ਇਸ ਕਰਕੇ ਗੋਗਾਮੇੜੀ ਨੂੰ ਮਰਵਾਇਆ ਗਿਆ। ਉਹਦਾ ਇਹ ਵੀ ਕਹਿਣਾ ਹੈ ਕਿ ਸਾਡਾ ਗੋਗਾਮੇੜੀ ਦੇ ਨਾਲ ਕਿਸੇ ਜ਼ਮੀਨ ਨੂੰ, ਪ੍ਰਾਪਰਟੀ ਨੂੰ ਲੈ ਕੇ ਵਿਵਾਦ ਹੋਇਆ ਸੀ, ਜਿਸ ਦੇ ਬਾਅਦ ਗੋਗਾਮੇੜੀ ਨੇ ਸਾਡੇ ਗੈਂਗ ਦੇ ਨਾਲ ਜਿਹੜੀ ਹੈ ਉਹ ਠੀਕ ਵਿਵਹਾਰ ਨਹੀਂ ਕੀਤਾ, ਇਸ ਕਰਕੇ ਉਹਨੂੰ ਸਮਝਾਇਆ ਵੀ ਗਿਆ ਸੀ ਕਿ ਤੇਰਾ ਹਸ਼ਰ ਮਾੜਾ ਹੋ ਸਕਦਾ, ਪਰ ਉਹ ਬਾਜ਼ ਨਹੀਂ ਆਇਆ। ਜਿਸ ਤੋਂ ਬਾਅਦ ਰੋਹਿਤ ਗੋਦਾਰਾ ਤੇ ਉਹਦੇ ਗੈਂਗ ਨੇ ਮਿਲ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਵਾਰਦਾਤ ਦੀ ਸਾਰੀ ਦੇਖਰੇਖ ਰੋਹਿਤ ਗੋਦਾਰਾ ਵੱਲੋਂ ਕੀਤੀ ਗਈ ਸੀ। ਉਹਦਾ ਇਹ ਵੀ ਕਹਿਣਾ ਹੈ ਕਿ ਗੋਗਾਮੇੜੀ ਕੋਈ ਨੇਤਾ ਨਹੀਂ ਸੀ, ਕੋਈ ਲੀਡਰ ਨਹੀਂ ਸੀ, ਉਹ ਤੇ ਸਿਰਫ ਧਰਮ ਤੇ ਜਾਤੀ ਦੇ ਨਾਂ ਤੇ ਲੋਕਾਂ ਨੂੰ ਵੰਡਦਾ ਸੀ। ਹੁਣ ਕਰਨੀ ਸੇਨਾ ਨਹੀਂ ਰਹਿ ਗਈ, ਜਿਹਦਾ ਸੈਨਾਪਤੀ ਮਰ ਗਿਆ ਉਹ ਕਿੱਥੋਂ ਦੀ ਸੇਨਾ ਰਹਿ ਗਈ ਏ। ਆਟੋਮੈਟਿਕ ਹਥਿਆਰਾਂ ਦੇ ਜ਼ਮਾਨੇ ਦੇ ਵਿੱਚ ਤਲਵਾਰਾਂ ਲੈ ਕੇ ਘੁੰਮਦੇ ਨੇ ਗੋਗਾਮੇੜੀ ਵਰਗੇ ਲੋਕ। ਸਿਰਫ ਜਿਹੜੇ ਗਰੀਬ ਲੋਕ ਨੇ ਉਹਨਾਂ ਦੀਆਂ ਜਾਇਦਾਦਾਂ ਤੇ ਕਬਜ਼ੇ ਕਰ ਸਕਦੇ ਨੇ, ਇਸ ਤੋਂ ਵੱਧ ਕੁਝ ਨਹੀਂ ਕਰ ਸਕਦੇ। ਉਹਦਾ ਇਹ ਵੀ ਕਹਿਣਾ ਹੈ ਕਿ ਰੋਹਿਤ ਗੋਦਾਰਾ ਗੈਂਗ ਦੇ ਮੈਂਬਰ ਵਰਿੰਦਰ ਚਾਰਨ ਦੇ ਵਿਦੇਸ਼ ਜਦੋਂ ਭੱਜਿਆ ਤੇ ਕਹਿੰਦੇ ਹਰ ਕੋਈ ਆਪਣੀ ਜਾਨ ਬਚਾਉਂਦਾ, ਵਿਦੇਸ਼ ਜਾਣਾ ਕਿਹੜੀ ਵੱਡੀ ਗੱਲ ਹੈ। ਬਹੁਤ ਵਾਰੀ ਇਹ ਸਾਹਮਣੇ ਆ ਚੁੱਕਿਆ ਹੈ ਕਿ ਕਈ ਗੈਂਗਸਟਰ ਜਿਹੜੇ ਨੇ ਜਾਲੀ ਪਾਸਪੋਰਟਾਂ ਦੇ ਸਹਾਰੇ ਵਿਦੇਸ਼ਾਂ ਦੇ ਵਿੱਚ ਭੱਜ ਗਏ ਨੇ। ਆਖਰਕਾਰ ਉਹ ਕੌਣ ਲੋਕ ਨੇ ਜਿਹੜੇ ਭਾਰਤ ਦੇ ਵਿੱਚ ਰਹਿ ਕੇ ਇਹ ਭਾਰਤ ਦੇ ਖਿਲਾਫ ਗਤੀਵਿਧੀਆਂ ਚਲਾਉਣ ਵਾਲੇ ਲੋਕ ਨੇ, ਉਹਨਾਂ ਦੀ ਮਦਦ ਕਰਦੇ ਨੇ। ਹੁਣ ਇਹ ਵੀ ਆਖਿਆ ਗੋਲਡੀ ਬਰਾੜ ਨੇ ਕਿ ਗੋਗਾਮੇੜੀ ਦੀ ਜਿਹੜੀ ਹੱਤਿਆ ਹੈ, ਇਹ ਕਰਾਉਣ ਵਾਸਤੇ ਅਸੀਂ ਕਿਸੇ ਨੂੰ ਹਾਇਰ ਨਹੀਂ ਸੀ ਕੀਤਾ। ਜਿਨ੍ਹਾਂ ਨੇ ਕਿਹਾ ਉਹਨੂੰ ਮਾਰਿਆ ਉਹ ਸਾਡੇ ਹੀ ਭਰਾ ਨੇ, ਪੈਸੇ ਦੇ ਕੇ ਉਹਦੀ ਹੱਤਿਆ ਅਸੀਂ ਨਹੀਂ ਕਰਾਈ। ਗੋਲਡੀ ਬਰਾੜ ਦਾ ਇਹ ਵੀ ਕਹਿਣਾ ਹੈ ਕਿ ਭਾਰਤ ਵੱਲੋਂ ਅੱਤਵਾਦੀ ਘੋਸ਼ਿਤ ਕੀਤੇ ਗਏ ਸੁੱਖਾ ਦੁਨੋਕੇ ਦੀ ਹੱਤਿਆ ਵੀ ਉਹਦੇ ਹੀ ਗੈਂਗ ਨੇ ਕੀਤੀ ਹੈ। ਇਹਨੂੰ ਲੈ ਕੇ ਸਾਡੀ ਗੈਂਗ ਨੇ ਹੀ ਪੋਸਟ ਸ਼ੇਅਰ ਕੀਤੀ ਸੀ। ਸੁੱਖਾ ਸਾਡੇ ਕਈ ਭਰਾਵਾਂ ਦੀ ਹੱਤਿਆ 'ਚ ਸ਼ਾਮਲ ਸੀ, ਇਸ ਕਰਕੇ ਉਹਨੂੰ ਸਾਡੇ ਹੀ ਲੜਕਿਆਂ ਨੇ ਮਾਰਿਆ। ਨਾਲ ਹੀ ਇਹ ਵੀ ਆਖਿਆ ਕਿ ਉਹ ਡਰੱਗ ਦਾ ਵੱਡਾ ਵਪਾਰੀ ਸੀਗਾ, ਉਹਦਾ ਡਰੱਗਸ ਦਾ ਕੰਮ ਜਿਹੜਾ ਸੀ ਸਿਰਫ ਭਾਰਤ 'ਚ ਹੀ ਨਹੀਂ ਬਲਕਿ ਕੈਨੇਡਾ ਦੇ ਵਿੱਚ ਵੀ ਸੀਗਾ, ਜਿਸ ਕਰਕੇ ਯੂਥ ਨੂੰ ਨੁਕਸਾਨ ਹੋ ਰਿਹਾ ਸੀ।
ਉਸਨੇ ਇਹ ਵੀ ਕਿਹਾ, ਸੁੱਖਾ ਮੇਰੇ ਭਰਾ ਗੁਰਲਾਲ ਬਰਾੜ ਤੇ ਵਿੱਕੀ ਮਿੱਡੂ ਖੇੜਾ ਮਰਡਰ ਕੇਸ ਦੇ ਵਿੱਚ ਵੀ ਸ਼ਾਮਲ ਸੀਗਾ ਤੇ ਫੋਨ ਤੇ ਸਾਰੀ ਵਾਰਦਾਤ ਨੂੰ ਉਸੇ ਨੇ ਹੈਂਡਲ ਕੀਤਾ ਸੀ, ਜਿਸ ਕਰਕੇ ਸਾਡੀ ਉਹਦੇ ਨਾਲ ਨਿੱਜੀ ਰੰਜਿਸ਼ ਚੱਲ ਰਹੀ ਸੀ। ਗੋਲਡੀ ਬਰਾੜ ਨੇ ਅਰਸ਼ ਟੱਲਾ ਨੂੰ ਵੀ ਨਸ਼ੇੜੀ ਦੱਸਿਆ ਤੇ ਆਖਿਆ ਕਿ ਅਸੀਂ ਉਹਨੂੰ ਜ਼ਰੂਰ ਮਾਰਾਂਗੇ। ਉਹਦਾ ਕਹਿਣਾ ਕਿ ਖਾਲਿਸਤਾਨੀ ਅੱਤਵਾਦੀ ਅਰਸ਼ਦੀਪ ਸਿੰਘ ਟੱਲਾ ਉਰਫ ਅਰਸ਼ ਟੱਲਾ ਸਾਡੇ ਨਿਸ਼ਾਨੇ ਤੇ ਹੈ। ਉਹ ਕੋਈ ਗੁੰਡਾ ਨਹੀਂ ਬਲਕਿ ਨਸ਼ੇੜੀ ਏ। ਟੱਲਾ ਕੋਈ ਗੈਂਗਸਟਰ ਨਹੀਂ, ਉਹ ਸਿਰਫ ਸ਼ਰੀਫ ਲੋਕਾਂ ਨੂੰ ਡਰਾ ਧਮਕਾ ਕੇ ਉਹਨਾਂ ਕੋਲੋਂ ਫਰੌਤੀਆਂ ਮੰਗਦਾ ਹੈ, ਪੈਸੇ ਲੈਂਦਾ ਹੈ। ਉਹਨੇ ਹੋਰ ਕੋਈ ਕੰਮ ਨਹੀਂ ਕੀਤਾ ਤੇ ਨਾ ਹੀ ਉਹਨੂੰ ਹੋਰ ਕੋਈ ਕੰਮ ਆਉਂਦਾ ਵੇ। ਸਿਰਫ ਤੇ ਸਿਰਫ ਆਪਣੇ ਵਾਸਤੇ ਤੇ ਕੁਝ ਲੋਕਾਂ ਵਾਸਤੇ ਪੈਸੇ ਇਕੱਠੇ ਕਰ ਰਿਹਾ, ਇਸ ਤੋਂ ਜ਼ਿਆਦਾ ਉਹ ਕੁਝ ਨਹੀਂ। ਗੋਲਡੀ ਬਰਾੜ ਨੇ ਦਾਅਵਾ ਕੀਤਾ ਕਿ ਅਰਸ਼ ਟੱਲਾ ਨੂੰ ਵੀ ਅਸੀਂ ਛੇਤੀ ਮਾਰ ਦਿਆਂਗੇ ਤੇ ਉਹ ਸਾਡੀ ਹੀ ਰਡਾਰ ਤੇ ਹੈ, ਉਹਦਾ ਟਾਈਮ ਵੀ ਛੇਤੀ ਹੀ ਆਏਗਾ। ਗੋਲਡੀ ਬਰਾੜ ਨੇ ਇੱਕ ਵਾਰ ਫੇਰ ਸਲਮਾਨ ਖਾਨ ਨੂੰ ਧਮਕੀ ਦਿੱਤੀ ਹੈ। ਤੁਹਾਨੂੰ ਵੀ ਦੱਸ ਦਈਏ, ਲਾਰੈਂਸ ਬਿਸ਼ਨੋਈ ਲਗਾਤਾਰ ਸਲਮਾਨ ਖਾਨ ਨੂੰ ਮਾਰਨ ਦੀ ਗੱਲ ਕਹਿ ਰਿਹਾ ਹੈ। ਉਹਨੇ ਆਪਣੀ ਇੰਟਰਵਿਊ ਦੇ ਵਿੱਚ ਵੀ ਆਖਿਆ ਸੀ ਕਿ ਸਲਮਾਨ ਖਾਨ ਜਾਂ ਤੇ ਬਿਸ਼ਨੋਈ ਸਮਾਜ ਕੋਲੋਂ ਮਾਫੀ ਮੰਗੇ, ਨਹੀਂ ਤੇ ਫਿਰ ਸਲਮਾਨ ਖਾਨ ਨੂੰ ਇਹਦਾ ਅੰਜਾਮ ਭੁਗਤਣ ਲਈ ਤਿਆਰ ਰਹਿਣਾ ਪਏਗਾ। ਹੁਣ ਗੋਲਡੀ ਬਰਾੜ ਦਾ ਇਹ ਕਹਿਣਾ ਹੈ ਕਿ ਸਲਮਾਨ ਖਾਨ ਨੂੰ ਅਸੀਂ ਜ਼ਰੂਰ ਮਾਰਾਂਗੇ ਕਿਉਂਕਿ ਉਹ ਲਾਰੈਂਸ ਜਿਹੜਾ ਭਰਾ ਹੈ ਮੇਰਾ, ਉਹਦਾ ਦੁਸ਼ਮਣ ਹੈ। ਜਿਹੜਾ ਬੰਦਾ ਲਾਰੈਂਸ ਦਾ ਦੁਸ਼ਮਣ ਹੈ, ਉਹ ਸਾਡਾ ਵੀ ਦੁਸ਼ਮਣ ਹੈ। ਸਲਮਾਨ ਖਾਨ ਇੱਕ ਅਹੰਕਾਰੀ ਬੰਦਾ ਹੈ, ਉਹਨੂੰ ਅਸੀਂ ਛੱਡਾਂਗੇ ਨਹੀਂ। ਬਾਲੀਵੁੱਡ ਦੇ ਵਿੱਚ ਸਲਮਾਨ ਖਾਨ ਨੇ ਕਈ ਨਵੇਂ ਕਲਾਕਾਰਾਂ ਨੂੰ ਅੱਗੇ ਆਉਣ ਨਹੀਂ ਦਿੱਤਾ। ਸਲਮਾਨ ਖਾਨ ਆਪਣੇ ਆਪ ਨੂੰ ਵੱਡਾ ਬਦਮਾਸ਼ ਸਮਝਦਾ ਹੈ, ਪਰ ਉਹਨੂੰ ਦੱਸ ਦਿਆਂਗੇ ਅਸੀਂ ਕਿ ਬਦਮਾਸ਼ ਕੌਣ ਹੁੰਦਾ ਹੈ, ਤੂੰ ਹੈ ਕਿ ਅਸੀਂ। ਸਲਮਾਨ ਖਾਨ ਦੇ ਨਾਲ ਸਿਰਫ ਜਾਨਵਰ ਮਾਰਨ ਨੂੰ ਲੈ ਕੇ ਹੀ ਰੰਜਿਸ਼ ਨਹੀਂ ਹੈ ਸਾਡੀ। ਅਸੀਂ ਕੋਸ਼ਿਸ਼ ਕਰਾਂਗੇ ਕਿ ਛੇਤੀ ਹੀ ਇਹਦਾ ਪ੍ਰਮਾਣ ਤੇ ਸਲਮਾਨ ਖਾਨ ਨੂੰ ਉਹਦੀ ਜਿਹੜੀ ਹੈ ਕੀਤੇ ਦੀ ਸਜ਼ਾ ਦਿੱਤੀ ਜਾ ਸਕੇ। ਗੋਲਡੀ ਬਰਾੜ ਨੇ ਇਹ ਵੀ ਦਾਅਵਾ ਕੀਤਾ ਇਸ ਇੰਟਰਵਿਊ ਦੇ ਵਿੱਚ ਤੇ ਕੈਨੇਡਾ ਦੇ ਵਿੱਚ ਪੰਜਾਬੀ ਸਿੰਗਰ ਗਿੱਪੀ ਗਰੇਵਾਲ ਦੇ ਘਰ ਦੇ ਬਾਹਰ ਗੋਲੀਆਂ ਵੀ ਅਸੀਂ ਚਲਾਈਆਂ ਸਨ। ਗਿੱਪੀ ਸਲਮਾਨ ਖਾਨ ਦੇ ਅੱਗੇ ਪਿੱਛੇ ਜ਼ਿਆਦਾ ਘੁੰਮਦਾ ਸੀਗਾ, ਇਸ ਕਰਕੇ ਉਹਦੇ ਬਾਰੇ ਵੀ ਸਾਨੂੰ ਸੋਚਣਾ ਪਿਆ। ਸਿੱਧੂ ਮੂਸੇਵਾਲਾ ਦੇ ਨਾਲ ਵੀ ਉਸ ਨੂੰ ਜ਼ਿਆਦਾ ਪਿਆਰ ਜਿਹੜਾ ਸੀਗਾ, ਪਿਆਰ ਆਉਂਦਾ ਸੀ। ਹਰ ਥਾਂ ਤੇ ਉਹ ਸਾਡੇ ਐਂਟੀ ਗੈਂਗ ਦੇ ਨਾਲ ਜ਼ਿਆਦਾ ਤੁਰਿਆ ਫਿਰਦਾ, ਉਹਨਾਂ ਦੇ ਨਾਲ ਜਿਹੜੀ ਹੈ ਬਹੁਤ ਘੁਲ ਮਿਲ ਗਿਆ ਸੀ। ਪਬਲਿਸਿਟੀ ਲੈਣ ਵਾਸਤੇ ਉਹ ਬਹੁਤਾ ਹੀ ਫੁਦਕ ਰਿਹਾ ਸੀ, ਇਸ ਕਰਕੇ ਉਸ ਨੂੰ ਉਹਦੀ ਔਕਾਤ ਵਿਖਾਉਣ ਵਾਸਤੇ ਇਹੋ ਜਿਹਾ ਕੀਤਾ ਗਿਆ। ਬਸ ਫਾਇਰਿੰਗ ਕਰਵਾ ਕੇ ਉਹਨੂੰ ਵਾਰਨਿੰਗ ਹੀ ਦਿੱਤੀ ਗਈ ਸੀ। ਸਾਡਾ ਉਹਨੂੰ ਮਰਵਾਉਣਾ ਕੋਈ ਮਰਵਾਉਣ ਦਾ ਮਕਸਦ ਨਹੀਂ ਸੀ। ਉਸਨੇ ਹਨੀ ਸਿੰਘ ਨੂੰ ਲੈ ਕੇ ਵੀ ਆਖਿਆ ਕਿ ਐਕਸਟੋਰਸ਼ਨ ਮਨੀ ਲਈ ਉਹਨੂੰ ਫੋਨ ਕੀਤਾ ਗਿਆ ਸੀਗਾ। ਗੋਲਡੀ ਬਰਾੜ ਨੇ ਦਾਅਵਾ ਕੀਤਾ ਕਿ ਰੈਪਰ ਹਨੀ ਸਿੰਘ ਦੇ ਨਾਲ ਸਾਡੀ ਕੋਈ ਰੰਜਿਸ਼ ਨਹੀਂ ਤੇ ਨਾ ਹੀ ਅਸੀਂ ਉਹਨੂੰ ਮਾਰਨਾ ਹੈ। ਸਾਨੂੰ ਤੇ ਸਿਰਫ ਪੈਸਿਆਂ ਦੀ ਲੋੜ ਸੀ, ਇਸ ਕਰਕੇ ਹਨੀ ਸਿੰਘ ਨੂੰ ਅਸੀਂ ਆਪ ਫੋਨ ਕੀਤਾ। ਉਹ ਫੋਨ ਮੈਂ ਆਪ ਕੀਤਾ। ਗੈਂਗ ਚਲਾਉਣ ਵਾਸਤੇ ਬਹੁਤ ਸਾਰੇ ਪੈਸਿਆਂ ਦੀ ਲੋੜ ਹੁੰਦੀ ਏ, ਇਸ ਲਈ ਪੈਸੇ ਲੈਣ ਵਾਸਤੇ ਉਸ ਨੂੰ ਕਾਲ ਕੀਤਾ ਗਿਆ ਸੀ। ਸਾਡੀ ਉਹਦੇ ਨਾਲ ਕੋਈ ਦੁਸ਼ਮਣੀ ਜਾਂ ਰੰਜਿਸ਼ ਨਹੀਂ ਹੈ।
ਗੋਲਡੀ ਬਰਾੜ ਦਾ ਇਹ ਵੀ ਦਾਅਵਾ ਹੈ ਕਿ ਸਾਡੇ ਗੈਂਗ ਦੇ ਵਿੱਚ 5000 ਤੋਂ ਜ਼ਿਆਦਾ ਸਾਡੇ ਲੜਾਕੇ ਨੇ, ਉਹ ਸਾਡੇ ਭਰਾ ਨੇ। ਸਾਰਿਆਂ ਨੂੰ ਕੁਛ ਨਾ ਕੁਛ ਚਾਹੀਦਾ, ਐਡਾ ਵੱਡਾ ਗੈਂਗ ਚਲਾਉਣਾ ਤੇ ਉਹਨੂੰ ਹੈਂਡਲ ਕਰਨਾ, ਸਾਨੂੰ ਹਥਿਆਰਾਂ ਦੀ ਲੋੜ ਪੈਂਦੀ ਏ ਤੇ ਹਥਿਆਰਾਂ ਦੀ ਸਾਨੂੰ ਕੋਈ ਦਿੱਕਤ ਨਹੀਂ, ਜੋ ਚਾਹੀਦਾ ਹੈ ਸਾਨੂੰ ਉਹ ਵਾਲਾ ਹਥਿਆਰ ਮਿਲ ਜਾਂਦਾ ਹੈ। ਪੂਰੀ ਦੁਨੀਆ ਦੇ ਵਿੱਚ ਇਹੋ ਜਿਹਾ ਕੋਈ ਹਥਿਆਰ ਨਹੀਂ ਜਿਹੜਾ ਸਾਡੀ ਪਹੁੰਚ ਤੋਂ ਬਾਹਰ ਹੋਵੇ। ਤੁਹਾਨੂੰ ਇਹ ਵੀ ਦੱਸ ਦਈਏ ਕਿ ਸਿੱਧੂ ਮੂਸੇਵਾਲਾ ਨੂੰ ਜਦੋਂ ਮਰਵਾਇਆ ਗਿਆ ਸੀ, ਉਦੋਂ ਵੀ ਹਥਿਆਰਾਂ ਦਾ ਇੰਤਜ਼ਾਮ ਇਹਨਾਂ ਦੇ ਗੈਂਗ ਵੱਲੋਂ ਕੀਤਾ ਗਿਆ ਸੀਗਾ। ਗੋਲਡੀ ਬਰਾੜ ਦਾ ਇਹ ਵੀ ਕਹਿਣਾ ਹੈ ਕਿ ਸਾਡਾ ਅਗਲਾ ਟਾਰਗੇਟ ਕੌਣ ਹੋਏਗਾ, ਛੇਤੀ ਤੁਹਾਨੂੰ ਇਹਦਾ ਪਤਾ ਲੱਗ ਜਾਏਗਾ, ਸਾਡੇ ਲੋਕ ਉਹਦੇ ਪਿੱਛੇ ਲੱਗੇ ਹੋਏ ਨੇ। ਗੋਲਡੀ ਬਰਾੜ ਨੂੰ ਜਦੋਂ ਇਸ ਰਿਪੋਰਟਰ ਵੱਲੋਂ ਪੁੱਛਿਆ ਗਿਆ ਤੇ ਤੁਹਾਡਾ ਅਗਲਾ ਟਾਰਗੇਟ ਕੌਣ ਹੈ, ਤੇ ਉਹਨੇ ਆਖਿਆ ਅਸੀਂ ਮਿਹਨਤ ਕਰ ਰਹੇ ਹਾਂ, ਛੇਤੀ ਤੁਹਾਨੂੰ ਇਹਦਾ ਪ੍ਰਮਾਣ ਮਿਲ ਜਾਏਗਾ। ਉਹਨੇ ਡੀ ਕੰਪਨੀ ਯਾਨੀ ਕਿ ਦਾਊਦ ਇਬਰਾਹਿਮ ਨਾਲ ਆਪਣਾ ਕੋਈ ਵੀ ਵਾਸਤਾ ਹੋਣ ਤੋਂ ਇਨਕਾਰ ਕੀਤਾ ਹੈ। ਉਹਦਾ ਇਹ ਕਹਿਣਾ ਹੈ ਕਿ ਦਾਊਦ ਇਬਰਾਹਿਮ ਭਾਰਤ ਦਾ ਗੱਦਾਰ ਹੈ, ਸਾਡੀ ਗੈਂਗ ਦੇ ਕਿਸੇ ਵੀ ਮੈਂਬਰ ਦਾ ਡੀ ਕੰਪਨੀ ਦੇ ਨਾਲ ਕੋਈ ਤਾਲੁਕ ਨਹੀਂ ਹੈ ਤੇ ਨਾ ਹੀ ਸਾਡਾ ਕੋਈ ਸਾਥੀ ਡੀ ਕੰਪਨੀ ਦੇ ਨਾਲ ਜੁੜਿਆ ਹੋਇਆ ਹੈ। ਦਾਊਦ ਇੱਕ ਅੱਤਵਾਦੀ ਹੈ, ਐਸੇ ਗੱਦਾਰਾਂ ਦੇ ਨਾਲ ਸਾਡਾ ਕੋਈ ਲਿੰਕ ਨਹੀਂ। ਉਹ ਗੱਦਾਰ ਆਪਣੀ ਮਿੱਟੀ ਦਾ ਨਹੀਂ ਹੋਇਆ ਤੇ ਸਾਡਾ ਕਿਵੇਂ ਹੋਏਗਾ? ਇਸ ਕਰਕੇ ਸਾਡੀ ਗੈਂਗ ਦੇਸ਼ ਦੇ ਗੱਦਾਰਾਂ ਦੇ ਨਾਲ ਕੋਈ ਲਿੰਕ ਨਹੀਂ ਰੱਖਦੀ। ਉਹਨੂੰ ਮਾਰਨ ਵਾਸਤੇ ਭਾਵੇਂ ਸਾਡਾ ਨਾਮ ਆ ਜਾਏ, ਪਰ ਸਾਡੇ ਨਾਲ ਉਹਦੀ ਕੋਈ ਦੋਸਤੀ ਨਾ ਪਹਿਲੋਂ ਸੀ ਤੇ ਨਾ ਹੀ ਅੱਗੇ ਰਹੂਗੀ। ਇਹ ਵੀਡੀਓ ਲਗਾਤਾਰ ਜਿਹੜੀ ਇਹ ਇੰਟਰਵਿਊ ਹੈ, ਇੱਕ ਵਾਰ ਫੇਰ ਇਸ ਨੇ ਸਿੱਧੀ ਸਿੱਧੀ ਚੁਣੌਤੀ ਦਿੱਤੀ ਹੈ ਕਿ ਆਖਰਕਾਰ ਸਰਕਾਰਾਂ ਨੇ ਗੈਂਗਸਟਰਾਂ ਦੇ ਅੱਗੇ ਇੰਨੇ ਘੁੱਟਨੇ ਕਿਉਂ ਟੇਕ ਦਿੱਤੇ ਨੇ, ਲੋਕਾਂ ਨੂੰ ਕਿੰਨਾ ਦੇ ਰਹਿਮੋ ਕਰਮ ਤੇ ਛੱਡ ਦਿੱਤਾ ਗਿਆ ਹੈ। ਖੁੱਲੇ ਆਮ ਜੇਲ੍ਹਾਂ ਦੇ ਵਿੱਚ ਬਹਿ ਕੇ ਗੈਂਗਸਟਰ ਆਪਣਾ ਨੈਟਵਰਕ ਚਲਾ ਰਹੇ ਨੇ, ਉਹਨਾਂ ਤੇ ਕੋਈ ਰੋਕ ਟੋਕ ਨਹੀਂ ਹੈ। ਡਰੱਗਸ ਦਾ ਧੰਦਾ ਹੋਵੇ ਭਾਵੇਂ ਫਿਰੌਤੀਆਂ ਮੰਗਣੀਆਂ ਹੋਣ, ਜੇਲ੍ਹਾਂ ਦੇ ਵਿੱਚੋਂ ਬਹਿ ਕੇ ਨੈਟਵਰਕ ਚੱਲਦਾ ਹੈ। ਸਾਡੀ ਖੁਫੀਆ ਏਜੰਸੀਆਂ ਪਹਿਲਾਂ ਹੀ ਸਰਕਾਰਾਂ ਨੂੰ ਸੁਚੇਤ ਕਰ ਚੁੱਕੀਆਂ ਕਿ ਜਿਹੜੇ ਗੈਂਗਸਟਰ ਜੇਲ੍ਹਾਂ ਦੇ ਵਿੱਚ ਬੈਠੇ ਨੇ, ਇਹਨਾਂ ਦਾ ਨੈਟਵਰਕ ਪਾਕਿਸਤਾਨ ਤੇ ਹੋਰ ਦੇਸ਼ਾਂ ਦੇ ਵਿੱਚ ਜਿਹੜੇ ਬੈਠੇ ਨੇ ਗੈਂਗਸਟਰ ਜਾਂ ਭਾਰਤ ਵਿਰੋਧੀ ਤਾਕਤਾਂ ਨੇ, ਉਹਨਾਂ ਦੇ ਨਾਲ ਹੈਗਾ। ਇਸ ਕਰਕੇ ਇਹਨਾਂ ਦੇ ਉੱਤੇ ਲਗਾਮ ਪਾਣੀ ਚਾਹੀਦੀ ਏ। ਲਗਾਤਾਰ ਹਾਈ ਕੋਰਟ ਵੀ ਜੇਲ੍ਹਾਂ ਦੇ ਵਿੱਚੋਂ ਮਿਲ ਰਹੇ ਮੋਬਾਈਲਾਂ ਨੂੰ ਲੈ ਕੇ ਸਖਤ ਆ, ਪਰ ਇਹ ਐਡੇ ਢੀਠ ਨੇ, ਇਹਨਾਂ ਨੂੰ ਹਾਈ ਕੋਰਟ ਦੇ ਵੀ ਆਦੇਸ਼ਾਂ ਦਾ ਹੁਣ ਕੋਈ ਫਰਕ ਨਹੀਂ ਪੈਂਦਾ। ਹੁਣ ਫਿਰ ਗੱਲ ਕਰਾਂਗੇ ਗੋਲਡੀ ਬਰਾੜ ਦੀ। ਇਹ ਜਿਹੜੀ ਇੰਟਰਵਿਊ ਗੋਲਡੀ ਬਰਾੜ ਨੇ ਦਿੱਤੀ ਏ, ਇੱਕ ਤਰ੍ਹਾਂ ਨਾਲ ਉਸਨੇ ਆਪਣੇ ਆਪ ਨੂੰ ਦੇਸ਼ ਭਗਤ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਦਾ ਕਹਿਣਾ ਹੈ ਕਿ ਅਸੀਂ ਦੇਸ਼ ਵਿਰੋਧੀ ਨਹੀਂ ਹਾਂ, ਪਰ ਸਵਾਲ ਇਹ ਹੈ ਕਿ ਕੀ ਲੋਕਾਂ ਨੂੰ ਮਾਰਨਾ, ਕੀ ਲੋਕਾਂ ਕੋਲੋਂ ਫਿਰੌਤੀਆਂ ਮੰਗਣੀਆਂ ਜਾਂ ਕਿਸੇ ਨੂੰ ਐਕਸਟੋਰਸ਼ਨ ਕਰਨਾ ਜਾਂ ਕਿਸੇ ਨੂੰ ਧਮਕੀ ਦੇਣੀ, ਇਹ ਕਿੱਥੋਂ ਤੱਕ ਦੇਸ਼ ਭਗਤੀ ਹੈ? ਫੈਸਲਾ ਜਨਤਾ ਨੇ ਕਰਨਾ ਹੈ। ਸਾਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।